ਤੇ ਹੁਣ ਮੈਂ ਨਰਿੰਦਰ ਕੁਮਾਰ ਬਿੰਦੀ ਜੀ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ On Behalf Of production, Munde Production, ਉਹ ਉਹਨਾਂ ਤੋਂ ਬਿਹਾਫ ਤੇ ਲੈਣਗੇ। ਤੇ ਉਹਨਾਂ ਨੇ ਦੱਸ ਦਿੱਤਾ ਤੁਸੀਂ ਇਹਨੂੰ। ਉਹ ਇਹਨਾਂ ਨਾਲ ਆਨਲਾਈਨ ਜੁੜੇ ਹੋਏ ਆ ਤੇ ਜਦੋਂ ਹੁਣ WhatsApp ਤੇ ਆਏ ਸੀ ਤੇ ਉਹਨਾਂ ਨੇ ਇਹਨਾਂ ਨੂੰ ਸੰਪਰਕ ਕੀਤਾ ਸੀ ਤੇ ਉਹਨਾਂ ਨੇ ਇਹਨਾਂ ਨੇ ਕਮੇਟੀ ਨਾਲ ਸੰਪਰਕ ਕਰਾਇਆ। ਤਾਂ ਇਸ ਤਰ੍ਹਾਂ ਹੀ ਹੁਣ ਮੈਂ ਕਹਿੰਦਾ ਮਹਾਰਾਜ ਅੱਗੇ ਆਇਆ ਵੀ ਜਿਹੜਾ ਇਹ ਕਮੇਟੀ ਦਾ, ਸੰਗਤਾਂ ਦਾ ਤੇ Brown munde Production ਦਾ ਇਸ ਤਰ੍ਹਾਂ ਹੀ ਜਿਹੜਾ ਬਲ। ਤੇ ਹੁਣ ਮੈਂ ਨਰਿੰਦਰ ਕੁਮਾਰ ਬਿੰਦੀ ਜੀ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ On Behalf Of production, Munde Production, ਉਹ ਉਹਨਾਂ ਤੋਂ ਬਿਹਾਫ ਤੇ ਲੈਣਗੇ। ਤੇ ਉਹਨਾਂ ਨੇ ਦੱਸ ਦਿੱਤਾ ਤੁਸੀਂ ਇਹਨੂੰ। ਉਹ ਇਹਨਾਂ ਨਾਲ ਆਨਲਾਈਨ ਜੁੜੇ ਹੋਏ ਆ ਤੇ ਜਦੋਂ ਹੁਣ WhatsApp ਤੇ ਆਏ ਸੀ ਤੇ ਉਹਨਾਂ ਨੇ ਇਹਨਾਂ ਨੂੰ ਸੰਪਰਕ ਕੀਤਾ ਸੀ ਤੇ ਉਹਨਾਂ ਨੇ ਇਹਨਾਂ ਨੇ ਕਮੇਟੀ ਨਾਲ ਸੰਪਰਕ ਕਰਾਇਆ। ਤਾਂ ਇਸ ਤਰ੍ਹਾਂ ਹੀ ਹੁਣ ਮੈਂ ਕਹਿੰਦਾ ਮਹਾਰਾਜ ਅੱਗੇ ਆਇਆ ਵੀ ਜਿਹੜਾ ਇਹ ਕਮੇਟੀ ਦਾ, ਸੰਗਤਾਂ ਦਾ ਤੇ Brown munde Production ਦਾ ਇਸ ਤਰ੍ਹਾਂ ਹੀ ਜਿਹੜਾ ਬਲ।